ਚਲੋ ਹਾਂਜੀ ਭਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੁਗਰਾਜ ਸਿੰਘ ਹੈ ਜੀ।
ਹਾਂ ਭਾਜੀ, ਧਰਨਾ ਲਾਇਆ, ਕੀ ਮਾਮਲਾ ਸੀ?
ਧਰਨਾ ਭਾਜੀ ਸਾਡੇ ਨਾਲ ਦਾ ਆ ਮੁਲਾਜ਼ਮ ਹੈ ਇੱਕ ਮੁ- ਆਪਣਾ ਅਮਨਪ੍ਰੀਤ ਸਿੰਘ, ਸਾਡੇ ਨਾਲ ਦਾ ਮੁਲਾਜ਼ਮ ਸੀਗਾ ਜੀ। ਉਹ ਤਿੰਨ ਚਾਰ ਦਿਨ ਪਹਿਲਾਂ ਉਹਨਾਂ ਨੂੰ ਬਹੁਤ ਹਾਈ ਵੋਲਟੇਜ ਦਾ ਝਟਕਾ ਲੱਗਣ ਕਾਰਨ ਉੱਪਰੋਂ ਡਿੱਗ ਪਏ ਸੀਗੇ ਜੀ ਤੇ ਉਹਨਾਂ ਨੂੰ, ਹਾਂਜੀ, ਆਪਣੇ ਇੱਧਰ ਨੂਰੇ ਵਾਲ ਸਾਈਡ ਜੀ, ਕੇਡੀ ਸਾਈਡ, ਕੇਡੀ ਫੈਬਰਿਕ, ਉਧਰ ਹੀ ਕੇਡੀ ਦੀ ਲਾਈਨ 'ਤੇ ਜੀ ਕੰਮ ਕਰਦਾ ਪਿਆ ਸੀ ਸਾਡਾ ਮੁਲਾਜ਼ਮ ਜੀ।
ਕਿਹੜੀ ਜਗ੍ਹਾ ਤੋਂ ਸਰ? ਕਿਹੜੀ ਜਗ੍ਹਾ ਤੋਂ?
ਉੱਥੇ ਕੋਈ ਫਾਲਟ ਹੋਣ ਕਰਕੇ ਉੱਥੇ ਕੰਮ ਕਰਨ ਗਏ ਜੀ ਤੇ ਪੂਰੀ ਉਹਨਾਂ ਨੇ ਜੋ ਵੀ ਆਰਚਿੰਗ ਵਗੈਰਾ, ਜੋ ਵੀ ਆਪਣੀ ਸੇਫਟੀ ਸੀਗੀ, ਉਹ ਉਹਨੂੰ ਵਰਤਿਆ ਜੀ, ਸੇਫਟੀ ਵਰਤੀ ਤੇ ਉਸ ਤੋਂ ਬਾਅਦ ਵੀ ਨਾ ਜਾਣੇ ਕਿੱਥੋਂ ਕੋਈ ਬੈਕ ਆਈ ਜਾਂ ਕਿੱਦਾਂ ਕੀ ਹੋਇਆ ਵਾ, ਉਹਦਾ ਹਜੇ ਤੱਕ ਕੋਈ ਪ੍ਰੋਪਰ ਤਰੀਕੇ ਨਾਲ ਜਾਂਚ ਨਹੀਂ ਜੀ ਹੋਈ, ਕਿਉਂਕਿ ਅਸੀਂ ਇੱਧਰ ਹੀ ਉਲਝੇ ਹੋਏ ਸੀਗੇ ਜੀ ਆਪਣੇ ਵੀਰ ਵੱਲ, ਤਾਂ ਕਿ ਉਹਨੂੰ ਪਹਿਲਾਂ ਤਾਂ ਇਹ ਕੋਸ਼ਿਸ਼ ਸੀ ਕਿ ਉਹਨੂੰ ਬਚਾਇਆ ਜਾਵੇ ਜੀ ਜਿੱਦਾਂ ਵੀ ਸੀ, ਕਿਉਂਕਿ ਪਹਿਲਾਂ ਉਹ ਠੀਕ ਸੀਗਾ, ਸਾਹ ਚੱਲਦੇ ਸੀਗੇ ਜੀ।
ਜੀ।
ਫਿਰ ਕੱਲ੍ਹ ਸੁਬਾਹ ਛੇ ਵਜੇ ਜੀ ਡਾਕਟਰਾਂ ਨੇ ਸਾਨੂੰ ਦੱਸਿਆ ਕਿ ਨਹੀਂ, ਜਿਹੜਾ ਵੀਰ ਆ ਉਹ ਹੁਣ ਸਾਡੇ ਵਿੱਚ ਨਹੀਂ ਰਿਹਾ। ਡਾਕਟਰਾਂ ਨੇ ਦੱਸਤਾ ਜੀ ਵੀ ਉਹ ਸਾਨੂੰ ਛੱਡ ਕੇ ਚਲੇ ਗਏ ਨੇ ਜੀ, ਤੇ ਇਹ ਚੀਜ਼ ਸੀ।
ਜਿਵੇਂ ਤੁਸੀਂ ਉੱਪਰ ਲਾਈਨ ਤੇ ਚੜ੍ਹਦੇ ਹੋ, ਪਿੱਛੋਂ ਬ- ਬਾਰਾਂ ਬੰਦ ਬੰਦ ਨਹੀਂ ਕਰਦੇ?
ਬਿਲਕੁਲ ਜੀ, ਪਿੱਛੋਂ ਜੋ ਵੀ ਆ ਲਾਈਨ ਆ ਉਹ ਬੰਦ ਕਰਵਾਈ ਹੋਈ ਸੀਗੀ ਜੀ ਸਾਡੇ ਵੀਰ ਨੇ, ਮੁਲਾਜ਼ਮ ਨੇ ਸਾਡੇ ਨੇ। ਲਾਈਨ ਬੰਦ ਸੀਗੀ ਜੀ, ਜੇਈ ਸਾਹਿਬ ਨਾਲ ਸੀਗੇ ਜੀ, ਪੂਰੀ ਲਾਈਨ ਬੰਦ ਸੀ। ਉਹ ਕਿੱਦਾਂ ਕੀ ਹੋਇਆ ਜੀ, ਕੋਈ ਜਨਰੇਟਰ ਦੀ ਬੈਕ ਆਈ ਜਾਂ ਕੀ ਹੋਇਆ ਵਾ, ਉਹ ਤਾਂ ਹਜੇ ਤਰ੍ਹਾਂ ਪੂਰੀ ਤਰੀਕੇ ਨਾਲ ਹਜੇ ਪਤਾ ਨਹੀਂ ਲੱਗ ਸਕਿਆ ਜੀ। ਹਾਂਜੀ,
ਹੁਣ ਜੋ ਜਿਹੜੇ ਮੁਲਾਜ਼ਮ ਸੀ ਉਹ ਡੈਥ ਹੋ ਚੁੱਕੀ ਉਹਨਾਂ ਦੀ?
ਸਾਡੇ ਮੁਲਾਜ਼ਮ ਦੀ ਡੈਥ ਹੋ ਚੁੱਕੀ ਹੈ ਜੀ। ਸੋ ਅਸੀਂ ਜਿਹੜਾ ਇਹ ਧਰਨਾ ਮੁਜ਼ਾਹਰਾ ਕਰ ਰਹੇ ਸੀ, ਇਸ ਕਰਕੇ ਕਰ ਰਹੇ ਸੀ ਤਾਂ ਕਿ ਜੋ ਉਹਦਾ ਪਿੱਛੇ ਪਰਿਵਾਰ ਰਹਿ ਗਿਆ ਉਹਨੂੰ ਬਣਦਾ ਜਿਹੜਾ ਮੁਆਵਜ਼ਾ ਵਾ ਉਹ ਦਿੱਤਾ ਜਾਵੇ, ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ ਜੀ, ਜਿਹੜੇ ਪਿੱਛੇ ਬੁੱਢੇ ਮਾਂ-ਬਾਪ ਬੈਠੇ ਨੇ ਜੀ ਉਹਨਾਂ ਨੂੰ ਕੋਈ ਪੈਨਸ਼ਨ ਦਾ ਹੱਲ ਕੀਤਾ ਜਾਵੇ, ਤਾਂ ਕਿ ਜਿਹੜਾ ਪਿੱਛੇ ਪਰਿਵਾਰ ਰਹਿ ਗਿਆ ਜੀ ਉਹਨਾਂ ਦਾ ਜਿਹੜਾ ਪਾਲਣ ਪੋਸ਼ਣ ਆ ਉਹ ਚੱਲ ਸਕੇ। ਜਿਹੜੀ ਬਣਦੀ ਉਹਦੀ ਰਾਸ਼ੀ ਆ ਜੀ ਮੁਆਵਜ਼ੇ ਦੀ ਉਹ ਦਿੱਤੀ ਜਾਵੇ, ਤਾਂ ਕਿ ਪਰਿਵਾਰ ਨੂੰ ਥੋੜ੍ਹਾ ਜਿਹਾ ਸੰਭਲਣ ਦਾ ਮੌਕਾ ਮਿਲ ਸਕੇ ਜੀ।
ਜੀ ਜੀ
ਹਾਲਾਂਕਿ ਇਹ ਇਸ ਰਕਮ ਦੇ ਨਾਲ ਉਸ ਇਨਸਾਨ ਦੀ ਕਮੀ ਨੂੰ ਪੂਰਾ ਨਹੀਂ ਕੀਤਾ ਜਾ ਸਕਦਾ, ਪਰ ਕੁਛ ਕੁ ਮੁਸ਼ਕਲਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਥੋੜ੍ਹਾ ਜਿਹਾ ਆਸਾਨ ਕੀਤਾ ਜਾ ਸਕਦਾ ਜੀ। ਅਤੇ ਹੁਣ ਸਾਡੀ ਜਿਹੜੀ ਮੈਂ ਪਹਿਲਾਂ ਕੱਲ੍ਹ ਦੀ ਗੱਲ ਚੱਲ ਰਹੀ ਹੈ ਜੀ, ਅਤੇ ਐਕਸ਼ਨ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਸੀਗਾ, ਕੱਲ੍ਹ ਕਿਹਾ ਸੀ ਕਿ ਸਾਨੂੰ ਤੀਹ ਲੱਖ ਦਾ ਚੈੱਕ ਦਿੱਤਾ ਜਾਊਗਾ ਜੀ, ਅਤੇ ਉਹ ਉਹਦੇ 'ਤੇ ਸਹਿਮਤੀ ਹੋ ਚੁੱਕੀ ਹੈ ਜੀ।
ਜੀ।
ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਇਹਨਾਂ ਨੇ ਪਰਿਵਾਰ ਦੀ ਬਾਂਹ ਫੜੀ ਜਿਸ ਔਖੇ ਸਮੇਂ ਦੇ ਵਿੱਚ, ਅਤੇ ਇਹ ਇੱਥੇ ਦੇ ਸਾਡੇ ਐਕਸ਼ਨ ਸਾਹਿਬ ਜਾਂ ਜਿੰਨੀ ਵੀ ਸਾਡੀ ਬੋਰਡ ਮੈਨੇਜਮੈਂਟ ਆ ਕਾਕੋਵਾਲ ਦਫ਼ਤਰ ਦੀ ਜੀ, ਸੁੰਦਰ ਨਗਰ ਡਿਵੀਜ਼ਨ ਦੀ, ਅਤੇ ਇਹਨਾਂ ਨੇ ਪਰਿਵਾਰ ਦੇ ਨਾਲ ਖੜ੍ਹੀ ਜੀ ਅਤੇ ਜੋ ਪਰਿਵਾਰ ਨੂੰ ਬਣਦਾ ਮੁਆਵਜ਼ਾ ਸੀ ਉਹ ਦਿੱਤਾ ਜੀ, ਅਤੇ ਪਰਿਵਾਰ ਦੀ ਜਿਹੜੀ ਅੱਗੇ ਨੌਕਰੀ ਦੀ ਆ ਉਹ ਵੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਵੀ ਦਿੱਤੀ ਜਾਊਗੀ ਜੀ।
ਜਿਹੜੀ ਸਹਿਮਤੀ ਹੋਈ ਹੈ ਧਰਨਾ ਲਾਉਣ ਤੋਂ ਬਾਅਦ ਹੋਈ ਕਿ ਪਹਿਲਾਂ ਹੋ ਗਈ ਸੀ?
ਇਹ ਧਰਨਾ ਲਾਉਣ ਤੋਂ ਬਾਅਦ ਹੋਈ ਆ ਜੀ।
ਜੀ ਜੀ
ਪਹਿਲਾਂ ਇੱਦਾਂ ਸੀਗਾ ਕਿ ਕਿਤੇ ਨਾ ਕਿਤੇ ਕੱਲ੍ਹ ਕੱਲ੍ਹ ਦਾ ਧਰਨਾ ਚੱਲ ਰਿਹਾ ਸੀ, ਪਹਿਲਾਂ ਅਸੀਂ ਗੱਲਬਾਤ ਕਰਦੇ ਪਏ ਸੀ, ਚਲੋ ਉਹ ਵੀ ਆਪਣੇ ਅੱਗੇ ਮੈਨੇਜਮੈਂਟ ਨਾਲ ਗੱਲ ਕਰਦੇ ਪਏ ਸੀਗੇ, ਸਿਸਟਮ ਦੇ ਨਾਲ, ਆਪਣੇ ਚੀਫ ਸਾਹਿਬ ਦੇ ਨਾਲ ਮੀਟਿੰਗਾਂ ਹੋਈਆਂ, ਜਿੱਦਾਂ ਵੀ ਆ ਜਿਹੜੇ ਸਾਡੇ ਉੱਪ ਉੱਚ ਅਧਿਕਾਰੀਆਂ ਨੇ ਉਹਨਾਂ ਨੇ ਗੱਲਬਾਤ ਕਰਕੇ, ਅਤੇ ਫਿਰ ਸਾਨੂੰ ਇੱਦਾਂ ਸੀਗਾ ਕਿ ਕਿਉਂਕਿ ਕਿਤੇ ਨਾ ਕਿਤੇ ਸਾਨੂੰ ਟਾਲ ਮਟੋਲ ਦੀ ਨੀਤੀ ਨਜ਼ਰ ਆ ਰਹੀ ਸੀਗੀ।
ਜੀ ਜੀ ਜੀ।
ਫਿਰ ਉਸ ਤੋਂ ਬਾਅਦ ਹੁਣ ਇਹ ਸਪਸ਼ਟੀਕਰਨ ਹੋ ਗਿਆ ਵਾ ਜਿਹੜਾ ਪਰਿਵਾਰ ਨੂੰ ਤੀਹ ਲੱਖ ਰੁਪਏ ਦਾ ਮੁਆਵਜ਼ਾ ਵਾ ਉਹ ਮਿਲ ਰਿਹਾ ਵਾ, ਬਾਕੀ ਜਿਹੜਾ ਨੌਕਰੀ ਦਾ ਵਾ ਉਹ ਸਾਨੂੰ ਵਿਸ਼ਵਾਸ ਦਵਾਇਆ ਗਿਆ ਜੀ।